ਪਿੰਡ ਤੋਂ ਵੀਰੇ ਡੇਰੇ ਤੇ ਸੇਵਾ ਨਿਭਾ ਰਿਹਾ ਇੱਥੇ ਤੇ ਪੁਰਾਣਾ ਡੇਰਾ ਇੱਥੇ ਕਾਫੀ ਫੇਮਸ। ਤੇ ਬਾਬਾ ਜੀ, ਜਿਹੜਾ ਇਹ ਮੁਹਿੰਮ ਚੱਲੀ ਹੈ ਤੇ ਕਿਵੇਂ ਲੱਗ ਰਿਹਾ ਤੁਹਾਨੂੰ ਇਹ ਪਿੰਡ 'ਚ?
ਨਹੀਂ, ਸਾਨੂੰ ਬਹੁਤ ਵਧੀਆ ਲੱਗਦਾ ਜੀ। ਨਸ਼ੇ ਦੇ ਜੋ Sarpanch ਸਾਹਿਬ ਨੇ ਕਾਰਜ ਨਿਭਾਉਂਦੇ ਨੇ ਤੇ ਆਪਣੇ ਨਸ਼ਾ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਚੱਲਦਾ ਸੀ। ਪਿੰਡ ਆਏ ਅਸੀਂ, Sarpanch ਸਾਹਿਬ ਆਪਣੇ ਜਦੋਂ ਬਣੇ ਆ, ਇਹਨਾਂ ਨੂੰ ਇੱਕੋ ਹੀ ਚੀਜ਼ ਪਿੰਡ ਦੇ ਵਿੱਚ ਮਿਲੀ ਆ ਵੀ ਲੋਕਾਂ ਨੇ ਜੋ Sarpanch ਸਾਹਿਬ ਕੋਲੇ ਰੱਖੀਆਂ, ਮੁੱਦੇ ਰੱਖੇ ਆ, ਸਿਰਫ ਨਸ਼ੇ ਦੇ ਰੱਖੇ ਆ।
ਹਾਂ, ਨਸ਼ੇ ਦੇ।
ਬਾਕੀ ਹੋਰ ਕੋਈ ਪਿੰਡ ਦੇ ਵਿੱਚ ਕੰਮ ਤਾਂ ਲੋਕ ਆਪਣਾ ਪਿੰਡ ਵੱਡਾ ਬਹੁਤ ਆ ਤੇ NRI ਵੀ ਆਪਣੇ ਪਿੰਡ 'ਚ ਬਹੁਤ ਆ ਤੇ ਕੰਮ ਕੁੰਮ ਹਰੇਕ ਬੰਦਾ ਆਪਦਾ ਆਪ ਕਰ ਲੈਂਦਾ, ਕੋਈ ਕੰਮ ਵਾਲੀ ਕੋਈ ਵੱਡੀ ਗੱਲ ਨਹੀਂ।
ਹਾਂ, ਬਿਲਕੁਲ।
ਮੇਨ ਗੱਲ ਸੀਗੀ ਨਸ਼ੇ ਦੀ।
ਬਿਲਕੁਲ।
ਜੇ ਨਸ਼ਾ ਸੀਗਾ ਤਾਂ ਕਿਸੇ ਨੂੰ ਨਹੀਂ ਨਸ਼ਾ ਮਿਲਦਾ ਸੀ, ਫਿਰ ਉਹ ਚੋਰੀ ਕਰਦਾ ਸੀ।
ਚੋਰੀ ਕਰਦਾ ਸੀ, ਚੋਰੀਆਂ ਦਾ ਲੜਾਈ ਝਗੜੇ ਵੀ ਕਰਦੇ ਆ।
ਚੋਰੀਆਂ ਬਹੁਤ ਹੋਈਆਂ ਸੀ ਆਪਣੇ ਪਿੰਡ 'ਚ। ਤੁਹਾਨੂੰ ਲੜਾਈ ਤਾਂ ਆਮ ਹੀ ਸੀਗੀ, ਆਪਣਾ ਪਿੰਡ ਤਾਂ ਉਹਦੇ ਕਹਿਣ ਨੂੰ ਮਸ਼ਹੂਰ ਹੀ ਆ Dhurkot ਹਰੇਕ ਕੰਮ 'ਚ।
ਬਿਲਕੁਲ ਬਿਲਕੁਲ
ਤੇ ਹੁਣ ਇੰਨਾ ਵੀ ਹੁਣ Sarpanch ਸਾਹਿਬ ਹੁਣ ਇਸ ਕੰਮ 'ਚ ਮਸ਼ਹੂਰ ਹੋ ਗਿਆ ਵੀ Dhurkot 'ਚ ਨਸ਼ਾ ਬੰਦ ਆ।
ਬਿਲਕੁਲ ਬਿਲਕੁਲ। ਬਹੁਤ ਵੱਡੀ ਚੀਜ਼ ਆ ਇਹ,
ਹੁਣ ਇਸ ਕੰਮ 'ਚ ਪਹਿਲੇ ਨਾ ਬਹੁਤ ਵੱਡੀ ਗੱਲ ਹੈ ਜੀ ਇਹ। ਹੁਣ
ਕਿਉਂਕਿ ਇਹਨਾਂ ਨਾਲ ਗੱਲਬਾਤ ਕੀਤੀ Sarpanch ਸਾਹਿਬ, ਉਹ ਕਹਿੰਦੇ ਸਾਨੂੰ ਪਹਿਲਾਂ ਇਹੀ ਮਿਲਿਆ, ਮਾਮਾ ਆ ਕੇ ਕਹਿੰਦੇ ਸਾਡਾ ਪੁੱਤ ਮਰ ਜੂ, ਉਹਦੇ ਨਾਲ ਘਰਾਂ 'ਚ ਕਲੇਸ਼ ਪੈਂਦੇ ਸੀ।
ਮੈਂ ਕਹਿੰਦਾ ਜੀ ਬਾਈ ਹਰੇਕ ਗੱਲ ਆ ਕੇ ਮੁੱਕਦੀ ਉਹ ਨਸ਼ੇ ਤੇ ਸੀਗੀ।
ਬਿਲਕੁਲ ਬਿਲਕੁਲ।
ਚਿੱਟਾ ਤਾਂ ਆਮ ਹੀ ਚੱਲਦਾ ਸੀਗਾ ਵੀ ਜਿਹਦੇ ਮਰਜ਼ੀ ਦੁਕਾਨ, ਜਿੱਥੋਂ ਮਰਜ਼ੀ ਜਿਹੜਾ ਕੁਛ ਮਰਜ਼ੀ ਲੈ ਲਓ, ਆਮ ਹੀ ਮਿਲਦਾ ਸੀ ਆਪਣੇ।
ਤੇ ਹੁਣ ਤਾਂ ਸੈੱਟ ਆ ਕੰਮ, ਹੁਣ ਤਾਂ ਜਰਦੇ ਬੀੜੀ ਨੂੰ ਵੀ ਤਰਸਦੇ ਆ।
ਹੁਣ ਜਮਾ ਸੈੱਟ, ਹੁਣ ਤਾਂ ਮਿਲਦਾ ਹੀ ਨਹੀਂ। ਹੁਣ ਤਾਂ ਨਾ ਨਾ ਜੀ, ਹੁਣ ਤਾਂ ਹੈ ਨਹੀਂ। ਹੁਣ ਤਾਂ ਲੋਕ ਜੇ ਕੋਈ ਹੁੰਦਾ ਵੀ ਹੈ ਕੋਈ, ਅਗਲਾ ਕਹਿੰਦਾ ਪਿੰਡ 'ਚ ਤਾਂ ਮਿਲਦਾ ਨਹੀਂ। ਹੁਣ ਗੱਲਾਂ ਹੁੰਦੀਆਂ ਵੀ ਨਸ਼ਾ ਨਹੀਂ ਹੈਗਾ ਪਿੰਡ 'ਚ।
ਬਿਲਕੁਲ ਬਿਲਕੁਲ
ਹਰੇਕ ਹੁਣ ਤਲਾਸੀ ਲੈਣ ਕੇ ਆਏ ਆ ਤੁਸੀਂ ਦੁਕਾਨਾਂ 'ਚ, ਮੈਂ ਲਾਈਵ ਦੇਖੀ ਜਾਂਦਾ ਸੀਗਾ ਤੇ ਹੈ ਨਹੀਂ ਕਿਸੇ ਦੇ ਦੁਕਾਨ 'ਚ, ਕਿਸੇ ਦੇ ਕੁਛ ਨਹੀਂ ਹੈਗਾ।
ਬਿਲਕੁਲ ਬਿਲਕੁਲ। ਹਾਂ
ਬਹੁਤ ਵਧੀਆ ਮਤਲਬ ਲੱਗਿਆ ਸਾਨੂੰ ਵੀ ਚਲੋ ਇੱਕ ਐਂ ਹੁੰਦਾ ਮਾਨ ਸਾਹਿਬ, Sarpanch ਜਦੋਂ ਕਿਸੇ ਨੂੰ ਆਪਾਂ ਵੋਟਾਂ ਪਾ ਕੇ ਬਣਾਉਣੇ ਆ ਨਾ, ਉਹਨੂੰ ਇਹ ਚੀਜ਼ ਹੋ ਜਾਂਦੀ ਹੈ ਵੀ ਮੈਨੂੰ ਵੋਟਾਂ ਪਾ ਕੇ ਬਣਾਇਆ Sarpanch ਤੇ ਕੋਈ ਕੰਮ ਕਰਦਾ ਮਰਜ਼ੀ ਨਾਲ ਨਹੀਂ ਕਰਦਾ, ਹਨਾ।
ਹਾਂ ਹਾਂ। ਬਿਲਕੁਲ ਬਿਲਕੁਲ। ਜਾਂ ਉਹਨੇ ਆਪਾਂ ਨੂੰ ਵੋਟ ਨਹੀਂ ਪਾਈ, ਮੂੰਹ ਰੋਸੇ ਹੋ ਜਾਂਦੇ ਆ।
ਹਾਂ ਹਾਂ, ਉਹ ਚੀਜ਼ ਦਾ।
ਹੁਣ ਸਾਰਾ ਇੱਕ ਗੱਲ ਹੋ ਗਈ।
ਹਾਂ, ਮੈਂ ਕਈ ਪਿੰਡਾਂ 'ਚ ਦੇਖਿਆ, ਮੈਂ ਰਹਿ ਕੇ ਆਉਣਾ ਅਕਸਰ ਹੀ ਬਾਹਰ, ਸਾਡੇ ਉਧਰਲੇ ਪਿੰਡਾਂ 'ਚ Sarpanch ਬਣਾਇਆ ਸੀ ਵੋਟਾਂ ਪਾ ਕੇ, ਉਹਨੇ ਨਾਂ ਲਿਖ ਲਏ ਸੀ ਜਿਨ੍ਹਾਂ ਨੇ ਵੋਟ ਨਹੀਂ ਪਾਈ।
ਹੂੰ
ਉਹ ਕਹਿੰਦਾ ਵੀ ਉਹ ਜਦੋਂ ਕੋਈ ਜਾਂਦਾ ਸੀ ਨਾ ਸਾਈਨ ਕਰਾਉਣ, ਉਹ ਦੇਖ ਲੈਂਦਾ ਸੀਗਾ ਵੀ ਨਾ ਪੜੋ, ਤੇ ਉਹ ਕਹਿੰਦਾ ਵੀ ਤੂੰ ਵੋਟ ਨਹੀਂ ਪਾਈ, ਤੇਰਾ ਕੰਮ ਨਹੀਂ ਕਰਨਾ।
ਹੂੰ। ਬਿਲਕੁਲ।
ਇਹ ਕੰਮ ਹੋਏ ਆ। ਆਪਣੇ ਸਹਿ ਸੰਮਤੀ ਨਾਲ Sarpanch ਬਣਿਆ, Sarpanch ਨੂੰ ਵੀ ਆਪਦੇ ਤੇ ਇਹ ਚੀਜ਼ ਹੁੰਦੀ ਆ ਬਈ ਮੈਨੂੰ ਸਹਿ ਸੰਮਤੀ ਨਾਲ ਲੋਕਾਂ ਨੇ ਚੁਣਿਆ, ਮੈਂ ਕੰਮ ਕਰਕੇ ਦਿਖਾਵਾਂ, ਬਈ ਅਗਲੀ ਵਾਰ ਲੋਕ ਮੈਨੂੰ ਆਪੇ ਕਹਿਣ ਬਈ ਅਸੀਂ ਤਾਂ ਕੋਈ Sarpanch.
ਹੂੰ। ਬਿਲਕੁਲ। ਹਾਂ, ਮੁਹਿੰਮ ਵੀ ਸੋਹਣੀ ਚਲਾਈ।
ਹਾਂ, ਵਧੀਆ ਸਰ
ਜੇ ਹੁਣ ਜਦੋਂ ਨਸ਼ਾ ਨਾ ਹੋਊ, ਬੱਚੇ ਕੰਮ ਆਪੇ ਕਰਨਗੇ, ਲੋੜ ਹੀ ਨਹੀਂ ਕਿਸੇ ਨੂੰ ਮੰਗਣ ਦੀ।
ਕੰਮ। ਹੁਣ ਆਪਣੇ ਮੇਨ ਗੱਲ ਤਾਂ ਆਪਣੇ ਇਹੀ ਹੁੰਦੀ ਆ, ਨਸ਼ੇ ਦੀ ਹੋਈ ਆ ਹਰੇਕ। ਹੁਣ ਜੇ ਕਹਿ ਦਈਏ ਪੁਲਿਸ ਵਾਲੇ, ਪੁਲਿਸ ਵਾਲਿਆਂ ਨੇ ਕੁਛ ਨਹੀਂ ਕਰਨਾ, ਸਰਕਾਰ ਆ ਕੁਛ ਨਹੀਂ ਕਰਦੀ, ਉਹ ਉਹਨਾਂ ਤੋਂ ਆਪਦੇ ਨਹੀਂ ਕੰਮ ਸਾਂਭਦੇ।
ਹਾਂ, ਕੋਈ ਹੈ। ਬਿਲਕੁਲ ਬਿਲਕੁਲ।
ਪੁਲਿਸ ਵਾਲਿਆਂ ਤੋਂ ਆ ਕੋਈ ਉਹਨਾਂ ਨੂੰ 100 ਕੰਮ ਹੁੰਦਾ ਹੱਥਾਂ ਨੂੰ, ਉਹ ਕਿੱਧਰ ਕਿੱਧਰ ਜਾਣ, ਫੋਨ ਕਰਕੇ ਸੱਦ ਲਓ, ਉਹਨਾਂ ਨੇ ਆਉਣਾ ਨਹੀਂ, ਉਹਨਾਂ ਕੋਲੇ ਟਾਈਮ ਨਹੀਂ ਹੁੰਦਾ।
ਹੂੰ। ਬਿਲਕੁਲ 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 ਕਿਉਂਕਿ
ਤੇ ਆਪਣੇ Sarpanch ਦਾ ਕਹਿੰਦਾ, Sarpanch ਨੇ ਕਿਹਾ ਸੀ ਵੀ ਆਪਦੇ ਪਿੰਡ ਦਾ ਆਪ ਹੀ ਬੰਦਾ ਸੰਭਾਲ ਲੇ ਨਾ, ਜ਼ਿੰਮੇਵਾਰੀ ਚੱਕ ਲੇ, ਉਹ ਬਹੁਤ ਵੱਡੀ ਗੱਲ ਆ।
ਹੂੰ ਹੂੰ ਹੂੰ।
ਤੇ ਸਾਨੂੰ ਇਸ ਚੀਜ਼ ਨਾਲ ਬਹੁਤ ਮਾਣ ਆ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਵੀ ਸਾਡੇ ਕੰਮ ਹੋ ਗਿਆ।
ਬਿਲਕੁਲ ਬਿਲਕੁਲ। ਹਾਂ, ਜਿਵੇਂ ਆਪਾਂ ਬਾਬਾ ਜੀ ਨਾਲ ਗੱਲ ਵੀ, ਬਾਬਾ ਜੀ ਨੇ ਬਹੁਤ ਸੋਹਣੇ ਵਿਊ ਦਿੱਤੇ ਵੀ ਇਹ ਮਾਣ ਵਾਲੀ ਗੱਲ ਆ ਤੇ ਪਿੰਡ ਦੇ ਵਿੱਚ ਹੁਣ ਬਿਲਕੁਲ ਨਹੀਂ ਕੋਈ ਚੀਜ਼ ਮਿਲਦੀ ਤੇ ਬਹੁਤ ਵਧੀਆ ਮਾਹੌਲ ਆ ਪਿੰਡ ਦਾ। ਕੋਸ਼ਿਸ਼ ਕਰੋ ਪਿੰਡ ਪਿੰਡ ਇਹ ਜਿਹਾ ਮਾਹੌਲ ਬਣਾਉਣ ਦੀ। ਧੰਨਵਾਦ।